Peera Fakira Di Nagri channel ਤੇ ਅੱਜ ਫੋਟੋ ਤੇ ਵਸ਼ੀਕਰਨ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਹ ਮੰਤਰ ਉਂਝ ਬਹੁਤ ਛੋਟਾ ਹੈ, ਪਰ ਇਹਦਾ ਕੰਮ ਬਹੁਤ ਵੱਡਾ ਹੈ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਜਿਹੜਾ ਟਾਈਮ ਲੱਗੇਗਾ, ਵਿਧੀ ਇਹ ਆ ਕਿ ਆਪਾਂ ਨੂੰ ਚੰਦਰ ਗ੍ਰਹਿਣ ਦੀ ਰਾਤ, ਯਾਨੀ ਕਿ ਚੰਦਰ ਗ੍ਰਹਿਣ ਦਾ ਸਮਾਂ, ਜਿੰਨੇ ਟਾਈਮ ਦਾ ਚੰਦਰ ਗ੍ਰਹਿਣ ਹੈ ਉਸ ਟਾਈਮ ਦੇ ਵਿੱਚ ਜਾਪ ਇਹਦਾ ਕਰਨਾ ਹੈ। ਦੂਸਰਾ, ਸੂਰਜ ਗ੍ਰਹਿਣ ਦਾ ਜਿੰਨਾ ਸਮਾਂ ਹੈ ਉਸ ਟਾਈਮ ਦੇ ਵਿੱਚ ਇਹਦਾ ਜਾਪ ਕਰਨਾ ਹੈ। ਹੋਲੀ ਵਾਲੀ ਰਾਤ ਨੂੰ ਵੀ ਇਸ ਮੰਤਰ ਦਾ ਆਪਾਂ ਜਾਪ ਕਰ ਸਕਦੇ ਹਾਂ, ਲੇਕਿਨ ਸੂਰਜ ਗ੍ਰਹਿਣ ਦਾ, ਚੰਦਰ ਗ੍ਰਹਿਣ ਦਾ ਟਾਈਮ ਹੁੰਦਾ, ਲੇਕਿਨ ਉਨੇ ਟਾਈਮ ਦੇ ਵਿੱਚ ਘੱਟ ਤੋਂ ਘੱਟ ਜੇਕਰ ਗਿਆਰਾਂ ਹਜ਼ਾਰ ਵਾਰ ਇਸ ਮੰਤਰ ਦਾ ਜਾਪ ਹੋ ਜਵੇ ਤਾਂ ਇਹ ਮੰਤਰ ਸਿੱਧ ਹੋ ਜਾਂਦਾ। ਲੇਕਿਨ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਦੇ ਵਿੱਚ ਇਸ ਮੰਤਰ ਨੂੰ ਸਾਰਾ ਸਮਾਂ ਜਾਪ ਕਰਦੇ ਹਾਂ, ਲੇਕਿਨ ਗਿਣਤੀ ਦਾ ਗਿਆਰਾਂ ਹਜ਼ਾਰ ਨਹੀਂ ਹੁੰਦਾ ਜਾਂ ਘੱਟ ਹੁੰਦਾ ਗਿਣਤੀ ਦਾ, ਤਾਂ ਇਹ ਮੰਤਰ ਸਿੱਧ ਹੋ ਜਾਵੇਗਾ। ਲੇਕਿਨ ਜੇਕਰ ਤੁਹਾਡਾ ਜਾਪ ਥੋੜ੍ਹਾ ਹੋਇਆ, ਉਹ ਫਿਰ ਥੋੜ੍ਹੇ ਟਾਈਮ ਲਈ ਹੀ ਕੰਮ ਕਰੇਗਾ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਜਿਹੜੀ ਗਿਣਤੀ ਆ ਉਹ ਗਿਆਰਾਂ ਹਜ਼ਾਰ ਤੱਕ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ। ਲੇਕਿਨ ਜੇਕਰ ਇਸ ਮੰਤਰ ਨੂੰ ਤੁਸੀਂ ਸਿੱਧ ਕਰ ਲੈਂਦੇ ਆ, ਗਿਆਰਾਂ ਹਜ਼ਾਰ ਵਾਰੀ ਜਪ ਕਰ ਲੈਂਦੇ ਆ ਸੂਰਜ ਗ੍ਰਹਿਣ ਚੰਦਰ ਗ੍ਰਹਿਣ ਦੇ ਟਾਈਮ ਟਾਈਮ ਦੇ ਵਿੱਚ, ਤਾਂ ਬੇਸ਼ੱਕ ਕੋਈ ਵੀ ਸੱਤਾਂ ਸਮੁੰਦਰਾਂ ਤੋਂ ਪਾਰ ਬੈਠਾ, ਬੇਸ਼ੱਕ ਕਿਤੇ ਵੀ ਬੈਠਾ, ਬੇਸ਼ੱਕ ਤੁਹਾਨੂੰ ਪਤਾ ਹੀ ਨਹੀਂ ਕਿੱਥੇ ਹੈ ਕਿੱਥੇ ਨਹੀਂ ਹੈ, ਜੇਕਰ ਤੁਹਾਡੇ ਕੋਲ ਉਹਦੀ ਫੋਟੋ ਹੈ ਤਾਂ ਫੋਟੋ ਨੂੰ ਧਿਆਨ ਦੇ ਵਿੱਚ ਰੱਖ ਕੇ, ਸਾਹਮਣੇ ਰੱਖ ਕੇ ਇਸ ਮੰਤਰ ਦਾ ਜਾਪ ਕਰੋਗੇ, ਤਿੰਨ ਦਿਨ, ਸੱਤ ਦਿਨ ਅਤੇ ਗਿਆਰਾਂ ਦਿਨ ਦੇ ਵਿੱਚ ਵਿੱਚ ਉਹ ਬੰਦਾ ਤੁਹਾਡੇ ਕੋਲ ਪਹੁੰਚ ਜਾਵੇਗਾ। ਕੋਈ ਵੀ ਹੋਵੇ, ਬੰਦਾ ਹੋਵੇ, ਲੇਡੀਜ਼ ਹੋਵੇ, ਲੇਕਿਨ ਗਿਆਰਾਂ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚ ਜਾਵੇਗਾ। ਜਾਂ ਤੁਸੀਂ ਆਪਣੇ ਲਈ ਕਰਦੇ ਆ ਜਾਂ ਕਿਸੇ ਲਈ ਕਰਦੇ ਆ, ਤਾਂ ਉਹ ਗਿਆਰਾਂ ਦਿਨ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਹੋਵੇ, ਦੂਰ ਹੋਵੇ, ਨੇੜੇ ਹੋਵੇ, ਨਾ ਵੀ ਪਤਾ ਹੋਵੇ ਕਿੱਥੇ ਹੈ, ਲੇਕਿਨ ਗਿਆਰਾਂ ਦਿਨ ਤੱਕ, ਗਿਆਰ੍ਹਵੇਂ ਦਿਨ ਤੱਕ ਉਹ ਆਦਮੀ, ਉਹ ਬੰਦਾ ਤੁਹਾਡੇ ਤੱਕ ਹਰ ਹਾਲਤ ਦੇ ਵਿੱਚ ਪਹੁੰਚੇਗਾ। ਲੇਕਿਨ ਇਹਦਾ ਇਹ ਜ਼ਰੂਰੀ ਆ ਕਿ ਜਾਪ ਬਿਲਕੁਲ ਨੇਕ ਨੀਤੀ ਦੇ ਨਾਲ, ਸਾਫ਼ ਪਾਕ ਹੋ ਕੇ ਹੀ ਇਸ ਮੰਤਰ ਦਾ ਜਾਪ ਕਰਨਾ। ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਮੰਤਰ ਬਿਲਕੁਲ ਛੋਟਾ ਹੈ ਔਰ ਇਹਦਾ ਕਰਤੱਵ, ਇਹਦਾ ਕੰਮ ਬਹੁਤ ਵੱਡਾ ਹੈ। ਇਹ ਮੰਤਰ ਅਜਮਾਇਆ ਹੋਇਆ ਮੰਤਰ ਹੈ। ਸੋ ਦੋਸਤੋ, ਉਸ ਮੰਤਰ ਵੱਲ ਨੂੰ ਵਧੀਏ। ਬਿਲਕੁਲ ਛੋਟਾ ਮੰਤਰ ਜੋ ਬਿਲਕੁਲ ਜਲਦੀ ਹੀ ਯਾਦ ਹੋ ਜਾਵੇਗਾ। ਉਹਦਾ ਜਾਪ ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਦੇ ਵਿੱਚ ਗਿਆਰਾਂ ਹਜ਼ਾਰ ਵਾਰੀ ਬੜਾ ਸੌਖੇ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ। ਸੋ ਦੋਸਤੋ, ਉਹ ਮੰਤਰ ਇਸ ਤਰ੍ਹਾਂ ਹੈ: ਓਮ ਕੰਗ ਹਾਂ ਹੂੰ, ਓਮ ਕੰਗ ਹਾਂ ਹੂੰ, ਓਮ ਕੰਗ ਹਾਂ ਹੂੰ। ਦੋਸਤੋ, ਬਿਲਕੁਲ ਇਸ ਤਰੀਕੇ ਦੇ ਨਾਲ ਹੀ ਇਸ ਮੰਤਰ ਦਾ ਜਾਪ ਤੁਸਾਂ ਨੇ ਕਰਨਾ ਹੈ। ਸਿੱਧ ਕਰਨੇ ਤੋਂ ਬਾਅਦ ਤਿੰਨ, ਸੱਤ ਅਤੇ ਗਿਆਰਾਂ ਦਿਨ ਦੇ ਵਿੱਚ ਵਿੱਚ ਜਿਹਦੇ ਲਈ ਵੀ ਤੁਸੀਂ ਜਾਪ ਕਰੋਗੇ ਜਾਂ ਜਿਹਨੂੰ ਵੀ ਤੁਸੀਂ ਬੁਲਾਓਗੇ ਜਾਂ ਜਿਹਨੂੰ ਵੀ ਆਪਣੇ ਵੱਸ ਦੇ ਵਿੱਚ ਕਰਨਾ ਚਾਹੋਗੇ, ਉਹ ਤੁਹਾਡੇ ਤੱਕ ਪਹੁੰਚ ਜਾਵੇਗਾ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਵੀਰਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਸਰਕਾਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।